ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਭਾਈ ਸ਼ਾਮ ਦਾ ਹੋ ਗਿਆ ਤੇ ਅੱਜ ਆਪਾਂ ਗਏ ਸੀ ਉੱਧਰ ਪੀਰਖਾਨੇ ਤੇ ਬਾਹਲੀ ਹਵਾ ਚੱਲੀ ਜਾਂਦੀ ਭਾਈ ਕੱਲ੍ਹ ਦੀ, ਤਾਂ ਮੌਸਮ ਬਦਲਿਆ ਖੜਾ ਆਪਣੇ ਦਾ,
ਪਤੰਗ ਉਡਾਊਂਗਾ ਹੁਣ ਮੈਂ।
ਮੀਂਹ ਦੱਸੀ ਜਾਂਦੇ ਆ।
ਹੈ ਮੰਮੀ, ਪਤੰਗ ਉਡਾਊਂਗਾ ਹੁਣ ਤਾਂ ਮੈਂ।
ਹੂੰ ਉੜਦਾ ਤਾਂ ਹੈ ਨਹੀਂ ਪੁੱਤ ਇਹ।
ਕੱਲ੍ਹ ਉੱਡ ਗਿਆ ਸੀ, ਫਿਰ ਤੂੰ ਬੋਲ ਮਾਰ ਲਿਆ।
ਕੱਲ ਫਿਰ ਤੂੰ ਤੂੰ ਤਾਂ ਆਥਣੇ ਵਗ ਗਿਆ ਜਦੋਂ ਸੇਵੀਆਂ ਖਾਣੀਆਂ ਸੀ। ਬਾਕੀ ਜੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਨੀਰਾ ਚਾਰਾ ਪਾਤਾ ਜੀ ਤੇ ਮੰਮੀ ਗੋਹਾ ਪੱਥਣ ਗਏ ਆ, ਭਾਂਡੇ ਟਿੰਡੇ ਚੱਕ ਤੇ। ਹੁਣ ਕੋਈ ਨੀੜੇ ਤੈਅ ਮਾਰ ਕੇ ਸਬਜ਼ੀ ਦਾ ਪ੍ਰੋਗਰਾਮ ਦੇਖਦੇ ਆ ਵੀ ਕਾਹਦੀ ਬਣਾਈਏ ਸਬਜ਼ੀ ਦਾ ਜੀ। ਹੁਣ ਆਏ ਆ ਵੀ ਗੋਭੀ ਖੜੀ ਆ, ਗੰਢੇ ਵੀ, ਗੰਢੇ ਪਾ ਕੇ ਮੈਂ ਕਿਹਾ ਚੱਲ ਕੋਈ ਪਰੌਠੇ ਪਰੂਠੇ ਬਣਾ ਲਈਏ।
ਗੋਭੀ ਵਾਲੇ?
ਹਮ
ਗੋਭੀ ਤਾਂ ਥੋੜੀ ਮੂਲੀਆਂ ਵਾਲੇ
ਮੂਲੀਆਂ ਹੈ ਹੀ ਨਹੀਂ ਹੁਣ ਤਾਂ, ਪੱਕ ਗਈਆਂ ਸਾਰੀਆਂ, ਪੱਕੀਆਂ ਇਹ ਨਾ ਵੀ ਹੈ ਹੀ ਨਹੀਂ ਤੇਰੇ ਵਾਲ ਚ
ਹੈਗੀਆਂ ਮੇਰੇ ਕੋਲੇ। ਪੱਕੀਆਂ ਸਾਰੀਆਂ।
ਹੈ ਹੀ ਨਹੀਂ। ਚੀਖਾਂ ਨਿੱਕੀਆਂ ਨਿੱਕੀਆਂ ਉਂਗਲਾਂ ਜਿੰਨੀਆਂ ਪੱਕੀਆਂ। ਦੇਖਦੇ ਆ ਜੀ, ਜਾਂਦੇ ਆ ਉਧਰ, ਦੇਖਦਾ ਆਲੂ ਪਏ ਆ, ਫਿਰ ਗੋਭੀ ਆਲੂ ਗੋਭੀ ਬਣਾ ਲਾਂਗੇ। ਪਰੌਂਠੇ ਜੀ ਘਿਓ ਭਾਲਦੇ ਆ, ਮਣ ਪੱਕਾ ਘਿਓ ਤੋਂ ਬਿਨਾਂ ਪਰੌਂਠੇ ਨਹੀਂ ਬਣਦੇ। ਬਸ ਤੇ ਕੱਪੜੇ ਤੈਅ ਮਾਰ ਕੇ ਜਾਂਦੀ ਆ ਉਧਰ, ਦੇਖਦੀ ਆ ਜਾ ਕੇ। ਲਓ ਜੀ ਆਜੋ ਆਪਾਂ ਗੋਭੀ ਲਿਆਈਏ। ਤੇ ਆਹ ਵਾਲਾ ਸੂਟ ਜੀ ਭੈਣ ਦਾ ਸੀਗਾ ਤੇ ਉਹਦੇ ਭੀੜਾ ਹੋ ਗਿਆ, ਉੱਚਾ ਵੀ ਹੋ ਗਿਆ, ਭੀੜਾ ਵੀ ਹੋ ਗਿਆ, ਉਹਨੇ ਮੈਨੂੰ ਦੇਤਾ। ਭੈਣ ਦਾ ਥੋੜਾ ਜਿਹਾ ਕੱਦ ਮੇਰੇ ਨਾਲੋਂ ਜ਼ਿਆਦੇ ਹੈ ਤੇ ਮੈਂ ਲੋਟ ਕਰ ਲਿਆ। ਤੇ ਹਜੇ ਵੀ ਸਲਵਾਰ ਨਾ ਥੋੜੀ ਜਿਹੀ ਵੀ ਨੀਵੀਂ ਜਿਹੀ ਫੇਰ ਹੁੰਦੀ ਹੈ। ਮੈਂ ਤੇ ਕਿ ਮੈਂ ਕਿਹਾ ਚੱਲ ਅੱਜ ਤਾਂ ਹੁਣ ਪਾ ਹੀ ਲਿਆ, ਸਵੇਰੇ ਮੈਂ ਕਿਹਾ ਇਹਦੇ ਧੋ ਧੂ ਕੇ ਮੈਂ ਕਿਹਾ ਚੱਲ ਫਿਰ ਲੋਟ ਕਰ ਲਾਂਗੇ, ਕੱਦ ਵੀ ਨਾ ਵੱਜੇ। ਤੇ ਫਿਰ ਥੋੜੀ ਨੀਵੀਂ ਜਿਹੀ ਲੱਗਦੀ ਹੈ ਨਾ, ਫੇਰ ਜਾਂ ਵੱਲਾ ਹੀ ਲੱਗਦਾ, ਖੁੱਲੀ ਖੁੱਲੀ ਜਿਹੀ ਹੋਰ ਹੀ ਲੱਗਦੀ ਹੈ। ਤੇ ਚਲੋ ਜੀ ਆਪਾਂ ਗੋਭੀ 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 ਦੇਖਦੇ ਹਾਂ ਗੋਭੀ। ਲਓ ਜੀ ਮੰਮੀ ਛਟੀਆਂ ਲਿਆਈ ਜਾਂਦੇ ਆ ਤੇ ਜਸ਼ਨ ਨੇ ਸਕੂਟਰੀ ਇੱਥੇ ਲਾ ਰੱਖੀ ਹੈ।
ਇਹ ਕੱਟੀ ਹੈ ਮੈਨੂੰ ਲੱਗਦਾ। ਕੱਟੀ ਹੈ, ਕੱਟੀ ਹੈ, ਬੰਦ ਹੈ। ਲੋ ਜੀ, ਗੋਭੀ ਤੋੜ ਲਈ ਆਪਾਂ, ਫਿਰ ਘਰੇ ਹੀ ਡੰਗ ਲਾਉਣਾ ਪਊਗਾ। ਹਵਾ ਘੱਟ ਹੈ ਜੱਸੂ।
ਐ ਨਹੀਂ ਹਵਾ ਤੇ ਬੜਾ ਹੁੰਦਾ।
ਲੈ ਗੋਭੀ ਤੋੜ ਲਈਏ।
ਹੈਂ?
ਸੁੰਡੀ ਸਾਂਢੀ ਹੈ ਨਹੀਂ, ਭੋਰਾ ਵੀ ਵਹਿਮ ਹੈ ਤੇਰਾ। ਗੱਲ ਕਰ, ਗੋਭੀ ਤੋਂ ਜੀ ਜੱਕ ਗਿਆ।
ਭਾਰਾ ਵਾਲਾ ਹੈ ਇਹ ਤਾਂ।
ਜਿਹੜੇ ਆ ਖਿੱਲਰਵੇਂ ਜਿਹੇ ਫੁੱਲ ਆ ਜਿਵੇਂ ਆਹ, ਇਹ ਭੋਰਾ ਸਵਾਦ ਨਹੀਂ, ਫੁੱਟਣ ਲੱਗ ਗਈ ਗੋਭੀ। ਆ ਦੇਖੋ।
ਆ ਦੋ ਦੂਜੀ ਵਾਰ ਵਾਲੇ ਆ।
ਹੂੰ, ਦੂਜੀ ਵਾਰ ਵਾਲੇ ਨਾ।
ਦੇਖਾਂ ਖਾ ਕੇ।
ਖਾ ਲਾ। ਹੈ ਤਾਂ ਸਵਾਦ, ਪਰ ਇੰਨੀ ਆ ਵਧੀਆ ਜਿਹੜਾ ਐ ਵਧੀਆ ਫੁੱਲ ਆ। ਲਓ ਜੀ, ਇੰਨੇ ਫੁੱਲ ਤੋੜ ਲਏ ਆਪਾਂ। ਛੋ- ਜਿਹੜੇ ਵੱਡੇ ਫੁੱਲ ਹੋ ਰਹੇ ਆ, ਉਹ ਤਾਂ ਨਿੱਸਰੇ ਜਿਹੇ ਪਏ ਆ, ਪਤਾ ਨਹੀਂ ਕਿਵੇਂ ਗੋਭੀ ਹੋਰ ਹੀ ਹੋਈ ਪਈ ਆ। ਤੇ ਓਏ ਮੇਰੇ ਪੈਰ ਚੜ ਗਈ ਪੁੱਤ, ਜਿਸ ਨਾਲ ਸਾਡਾ ਪਤੰਗ ਉਡਾਈ ਜਾਂਦਾ। ਹਵਾ ਹੈ ਨਹੀਂ, ਹਵਾ ਖੜ ਗਈ ਤਾਂ ਹੀ ਨਹੀਂ ਚੜਦਾ।
ਉਹ ਮੰਮੀ।
ਤੇਰੀ ਡੋਰ ਡੋਰ ਤਾਂ ਘਾਹ ਫੂਸ ਸੜ ਗਿਆ। ਗੋਭੀ ਗੋਭੀ ਹੁਣ ਤਾਂ ਹੋਰ ਹੋਏ ਪਏ ਆ ਜੀ ਨਿੱਕੇ ਨਿੱਕੇ ਫੁੱਲ ਜੇ। ਤੇ ਬਸ ਅੱਜ ਆਲੂ ਗੋਭੀ ਸੁੱਕੀ ਸਬਜ਼ੀ, ਜੀ ਜਿਹਾ ਨਹੀਂ ਕਰਦਾ, ਪਰ ਫੇਰ ਵੀ ਬਣਾਉਣੀ ਤਾਂ ਪੈਣੀ ਹੈ ਜਦੋਂ ਹੋਰ ਹੈ ਨਹੀਂ ਕਾਸੇ ਦੀ। ਅੱਜ ਦੋ ਚਾਰ ਬੇਰ ਖਾ ਲਈਏ। ਉਧਰ ਸੂਰਜ ਵਾਲੇ ਪਾਸੇ ਤਾਂ ਕਿਰੇ ਹੈ, ਇੱਧਰ ਹਜੇ ਇੰਨੇ ਕਿਰੇ ਹੈ ਨਹੀਂ। ਬਾਹਲੇ ਡੇਗ ਰੱਖਿਆ ਤੋਤਿਆਂ ਨੇ, ਤੋਤਿਆਂ ਨੇ ਤੇ ਉਧਰੋਂ ਚਿੜੀਆਂ ਜੀ, ਇਹ ਸਿੱਟਦੇ ਆ ਬੇਰ ਬਾਹਲੇ। ਆ ਦੇਖੋ ਰੇਹੜੀਆਂ ਤੇ ਆ ਰਹੇ ਆ, ਕਿਰੇ ਕਿਰੇ ਪਏ ਆ ਰੇਹੜੀਆਂ ਤੇ, ਪਤਾ ਨਹੀਂ ਆਪਣੇ ਕਿੱਦੇ ਕਰਨਗੇ। ਆਹ ਡਾਹਣੀ ਤੇ ਕਿੰਨੇ ਆ ਬੇਰ ਮੋਟੇ, ਉਹ ਤਾਂ ਦੇਖੋ ਤੇ ਗੱਲ ਕਰ ਉੱਚੇ ਆ। ਹੂੰ, ਆਪਣੇ ਮੰਮੀ ਬਹੁਤ ਸਾਲ ਹੋ ਗਏ ਹਨਾ ਲਾਈਆਂ ਨੂੰ। ਹਾਂ, ਕਿੱਦਾਂ ਦੀਆਂ ਲਾਈਆਂ।
ਘਰ ਤੋਂ ਬਾਅਦ ਉਹ ਵੀ ਲਾ ਲਵਾਂਗੇ ਥੋੜਾ ਚਿਰ ਬਾਅਦ।
ਹੂੰ
ਹੋ ਗਏ ਹੋਣਗੇ ਅਠਾਰਾਂ ਉੱਨੀ ਸਾਲ ਦਾ ਭੈਣੇ।
ਅਠਾਰਾਂ ਉੱਨੀ ਸਾਲ ਪੁਰਾਣੀਆਂ ਬੇਰੀਆਂ ਜੀ।
ਨਾਲੇ ਕਮਾਈ ਨੀ ਭੋਰਾ ਦੀ ਇਹਨਾਂ ਦੀ।
ਹੂੰ ਹਜੇ ਤਾਂ ਨਾ ਜੀ ਦਵਾਈ ਦਵੂਈ ਨਹੀਂ ਪੈਂਦੀ ਇਹਨਾਂ ਦੇ, ਜੜਾਂ ਚੋਂ ਜਾਲਾ ਜੂਲਾ ਜਿਹਾ ਕੱਢਣਾ ਪੈਂਦਾ, ਉਹ ਨਹੀਂ ਕੱਢੀਦਾ। ਮਾਲੀ ਤੋਂ ਕਢਾਇਆ ਜਾਵੇ ਤਾਂ ਬਾਹਲੇ ਬੇਰ ਲੱਗਣ। ਤੇ ਜਿੰਨੀ ਕੁ ਸਮਾਈ ਹੈ ਓਨਾ ਕੁ ਹੱਕ ਮੋੜ ਦਿੰਦੀਆਂ ਇਹ ਆਪਦਾ। ਬੇਰ ਖਾ ਲਓ ਜੀ ਸਾਰੇ ਜਣੇ। ਜਸ਼ਨ ਤੋਂ ਪਤੰਗ ਨਹੀਂ ਚੜਦਾ। ਪੁੱਤ ਹਵਾ ਹੈ ਨਹੀਂ, ਭੋਰਾ ਵੀ ਖੜ ਗਈ। ਕੱਲ ਇੰਨੀ ਹਵਾ ਸੀ, ਕੱਲ ਤੂੰ ਪਿੰਡ ਵਗ ਗਿਆ। ਹੂੰ ਆ ਜਾਓ ਜੀ, ਸਬਜ਼ੀ ਚੀਰਦੇ ਆ ਬਸ। ਲਓ ਜੀ, ਆਪਾਂ ਲੱਗ ਗਏ ਦਾਲ ਸਬਜ਼ੀ ਚੀਰਨ ਤੇ ਕੜਾਹੇ 'ਚ ਬਣਾ ਲਾਂਗੇ ਸੁੱਕੀ। ਕੱਲ ਕੱਲ ਵਾਲੀ ਵੀਡੀਓ ਤੇ ਪਰਸੋਂ ਵਾਲੀ ਵੀਡੀਓ ਤੇ ਇੱਕ ਭੈਣ ਨੇ ਕਿਹਾ ਸੀਗਾ, ਕਹਿੰਦੀ ਮੇਰਾ ਨਾਮ ਬੋਲ ਦਿਓ। ਭੈਣ ਦਾ ਨਾਮ ਹੈਗਾ ਜੀ ਗੁਰਵੀਰ ਕੌਰ ਬਰਾੜ, ਤੇ ਕਹਿੰਦੀ ਦੀਦੀ ਮੇਰਾ ਨਾਮ ਬੋਲ ਦਿਓ। ਭੈਣ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਆਪਾਂ ਨੂੰ ਇੰਨੇ ਜੋਗਾ ਸਮਝਿਆ ਹਨਾ, ਉਹਨਾਂ ਨੇ ਕਿਹਾ ਵੀ ਸਾਡਾ ਨਾਮ ਬੋਲ ਦਿਓ। ਤੇ ਇੱਕ ਹੈਗੀ ਹੈ ਬਲਵਿੰਦਰ ਦੀਦੀ, ਉਹ ਉਹ ਹੱਸਣ ਲੱਗ ਕੇ ਕਹਿੰਦੀ ਦੀਦੀ ਸਾਡਾ ਮੇਰਾ ਨਾਂ ਤਾਂ ਕਦੇ ਬੋਲਿਆ ਨਹੀਂ। ਮੈਂ ਆਖਿਆ ਕੋਈ ਨਹੀਂ ਭੈਣੇ, ਗੁੱਸੇ ਨਾ ਹੋ, ਬੋਲ ਦਾਂਗੇ। ਬਹੁਤ ਜਣੇ ਆ ਜੀ ਜਿਹੜੇ ਸਾਰੇ ਜਣੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਇੱਕ ਰਿੰਮੀ ਕੌਰ ਭੈਣ ਆ, ਠੀਕ ਆ, ਇੱਕ ਮਨਪ੍ਰੀਤ ਕੌਰ ਮਨਪ੍ਰੀਤ ਕੌਰ ਭੈਣ ਆ, ਤੇ ਇੱਕ ਸਹਿਜ ਬਲੌਗਸ ਵਾਲੇ ਦੀਦੀ ਅਮਨ, ਤੇ ਅਗਮ ਹੈਗੇ ਆ ਇੱਕ ਸੁਨਾਮ ਤੋਂ ਅਗਮ ਧਾਲੀਵਾਲ, ਜਸਪ੍ਰੀਤ ਕੌਰ, ਤੇ ਸਿੱਧੂ ਬਲੌਗਸ ਵਾਲੇ ਦੀਦੀ ਦਾ ਨਾਂ ਪਤਾ ਨਹੀਂ ਮੇਰੇ ਯਾਦ ਨਹੀਂ, ਰਾਜਵਿੰਦਰ ਕੀ ਨਾਂ ਦੀਦੀ ਦਾ, ਉਹਨਾਂ ਦਾ ਨਾਂ ਭੁੱਲ ਜਾਂਦੀ ਹਾਂ ਮੈਂ, ਖੁਸ਼ਦੀਪ ਵੀਰਾ ਤੇ ਕਿਰਨਦੀਪ ਕੌਰ ਭੈਣ। ਬਹੁਤ ਜਣੇ ਆ ਜੀ ਆਪਣੇ ਨਾਲ ਬਹੁਤ ਹਨਾ ਸਪੋਰਟ ਕਰਦੇ ਆ ਸਾਰੇ ਜਣੇ। ਤੇ ਆਈਂ ਆਪਦਾ ਤੁਸੀਂ ਸਾਥ ਬਣਾ ਕੇ ਰੱਖੋ ਜੀ। ਤੇ ਹਜੇ ਤੱਕ ਜੀ ਆਪਣੇ ਆ ਗੁਰਪ੍ਰੀਤ ਭੈਣ ਕਹਿੰਦੀ ਕਹਿੰਦੀ ਸਾਹਿਬ ਦੀ ਪੇਮੈਂਟ ਆ ਗਈ, ਤੁਹਾਡੀ ਪੇਮੈਂਟ ਕਿਉਂ ਨਹੀਂ ਆਈ, ਕੀ ਦਿੱਕਤ ਹੈ? ਮੈਂ ਕਿਹਾ ਦਿੱਕਤ ਕੀ ਹੈ ਭੈਣੇ, ਹਜੇ ਡਾਲਰ ਨਹੀਂ ਪੂਰੇ ਹੋਏ। ਕਿਸੇ ਕਿਸੇ ਵੀਡੀਓ ਤੇ ਤਾਂ ਆਪਣੀ ਤੇ ਵਧੀਆ ਵਿਊ ਆ ਜਾਂਦੇ ਆ, ਕਿਸੇ ਕਿਸੇ ਤੇ ਘੱਟ ਆਉਂਦੇ ਆ। ਤੁਹਾਨੂੰ ਪਤਾ ਹੈ ਫਿਰ ਡਾਲਰ ਵੀ ਵਿਊਆਂ ਦੇ ਹਿਸਾਬ ਨਾਲ ਹੀ ਆਉਂਦੇ ਆ।
ਜਿੰਨੇ ਜ਼ਿਆਦਾ ਵਿਊ ਹੋਣਗੇ ਉਨੇ ਜ਼ਿਆਦਾ ਡਾਲਰ ਬਣਨਗੇ। ਲਓ ਜੀ, ਸਬਜ਼ੀ ਆਪਾਂ ਧਰਤੀ ਤੇ ਜੀਰਾ ਜੂਰਾ ਭੁੰਨ ਕੇ, ਤੇ ਅੱਜ ਤਾਂ ਮੈਂ ਸੁੱਕਾ ਹੀ ਪਾਤਾ ਨੂਣ ਮਿਰਚ, ਕੁੱਟ ਗਿਆ ਨਹੀਂ, ਬਸ ਗੰਢੇ ਵਿੱਚ ਊਂ ਚੀਰਤੇ ਦੋ। ਮੈਂ ਕਿਹਾ ਜੇ ਲਸਣ ਤਾਂ ਹੈ ਨੀ ਗੀ, ਬਣਾਉਣੀ ਤਾਂ ਮੈਂ ਕਿਹਾ ਸੁੱਕੀ ਆ, ਤੇ ਬਸ ਐਂ ਬਣ ਜੂਗੀ। ਹੁਣ ਮਾੜੀ ਜਿਹੀ ਢੱਕ ਦਾਂਗੇ ਆਪਾਂ ਇਹਨੂੰ ਬਸ ਜੀ। ਫਿਰ ਧਾਰਾਂ ਧੂਰਾਂ ਦੇ ਲੇਵੇ ਹੁੰਨੇ ਆ। ਹੁਣ ਤਾਂ ਹੋਰ ਹੀ ਹੋ ਗਿਆ ਦੇਣਾ, ਤੁਹਾਨੂੰ ਦਿਖਾਵਾਂ, ਦੇਖੋ ਕਿਵੇਂ ਜੇ ਹੋ ਗਿਆ ਦੇਣਾ। ਅੱਗੇ ਏਡੀ ਸੋਹਣੀ ਧੁੱਪ ਹੁੰਦੀ, ਹੁਣ ਬੱਲੇ ਹੀ ਹੋ ਗਿਆ ਰੱਬ ਵੀ। ਮੀਂਹ ਲੈ ਕੇ ਆ ਜਾਊਗਾ ਕਿਸੇ ਪਾਸਿਓਂ। ਹਜੇ ਤਾਂ ਔਲਗੇ ਤੁਲਗੇ ਲਾਉਣੇ ਆ, ਤੇ ਹਜੇ ਜਸਨੇ ਦੀ ਵਰਦੀ ਵਰਦੀ ਗਿੱਲੀ ਸੀ, ਮੈਂ ਲਾਈ ਨਹੀਂ। ਚੱਲ ਮੈਂ ਕਿਹਾ ਅੰਦਰ ਪਾ ਦਾਂਗੇ। ਤੇ ਚਲੋ ਜੀ, ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਸਬਜ਼ੀ ਆਪਣੀ ਹੋ ਗਈ ਆ ਰੈਡੀ, ਚੈੱਕ ਕਰੋ। ਉਹਦੇ ਕੋਲ ਜਾਂਦੀ ਹੈ ਘਰ ਦੀ ਗੋਭੀ ਤਾਂ ਬਹੁਤ ਵਧੀਆ ਬਣਦੀ ਹੈ ਹੁਣ ਤਾਂ, ਪਰ ਜੀ ਜਾ ਅੱਕ ਗਿਆ ਜੀ ਹੁਣ ਰੋਜ਼ ਰੋਜ਼ ਨਾ, ਕਈ ਵਾਰੀ ਬਣਾ ਲਈ ਆਪਾਂ ਤਾਂ ਲਗਾਤਾਰ ਹੀ, ਹੁਣ ਤਾਂ ਦੋ ਤਿੰਨ ਦਿਨਾਂ ਤੋਂ ਬਣਾ ਲੈਂਦੇ ਆ। ਤੇ ਇੱਧਰ ਆਪਾਂ ਦਿਨ ਵਾਲਾ ਦੁੱਧ ਸੀ ਬਚਿਆ, ਉਹ ਧਰਤਾ ਗਰਮ, ਤੇ ਬਸ ਹੁਣ ਧਾਰਾਂ ਲਿਆਉਣੇ ਕੱਢ ਕੇ। ਇਹ ਤੇ ਆਪਾਂ ਦੇ ਦਈਏ ਪਲੇਟ ਮਾੜੀ ਮਾੜੀ ਅੱਗ ਜੀ ਤੇ ਮਲਾਈ ਆ ਜੂਗੀ, ਤੇ ਰਿੜਕਣੀ ਚ ਪਾ ਦਾਂਗੇ। ਫਿਰ ਥੋੜਾ ਜਿਹਾ ਹੋਰ ਪਾਉਣਾ ਪਊਗਾ, ਹਜੇ ਆ ਤਾਂ ਥੋੜਾ ਹੈ। ਲਓ ਜੀ, ਨਾਲੇ ਮੈਂ ਮੰਜੇ ਮੁੰਜੇ ਚੱਕਦਾ। ਲਓ ਜੀ, ਮੰਮੀ ਪਿਆਰੇ ਪਸ਼ੂਆਂ ਨੂੰ ਪਾਣੀ, ਤੇ ਮੈਂ ਗੁੰਨਦੀ ਆ ਆਟਾ, ਜੱਗ ਲਿਆਈ ਪਾਣੀ ਵਾਸਤੇ, ਗਰਮ ਪਾਣੀ।
ਬਾਲਟੀ ਪੀਣ ਲੱਗ ਗਈ ਪਾਣੀ
ਹੁਣ ਪੀਣ ਲੱਗ ਗਈ।
ਹੁਣ ਲੱਗੀ ਆ, ਹੁਣ ਉਹ ਲੇਟੀ ਹੀ ਨਹੀਂ।
ਹਾਂ,
ਤੜਕੇ ਵੀ ਬਾਲਟੀ ਪੀ ਸੀ ਫੁੱਲ।
ਹੁਣ ਜੇ ਇਹਦੀ ਲੇਟੀ ਵੀ ਇੱਕ ਗੱਟਾ ਚਾਰ ਤਾਂ ਮੁੱਕ ਗਈ, ਤੇ ਹੁਣ ਇਹਦੇ ਵਾਸਤੇ ਆਪਾਂ ਵਧੀਆ ਫੀਡ ਮੰਗਾਉਣੇ ਆ ਕੋਈ। ਤੇ ਜਿੰਨ ਹੁਣ ਇਹਦੇ ਜਿੰਨਾ ਵੀਹ ਪੱਚੀ ਦਿਨ ਰਹਿ ਗਏ ਜਿਹੜੇ, ਉਹਦੇ ਵਿੱਚ ਵਿੱਚ ਚਾਰ ਦੀਏ ਗੱਟੇ ਦਾ ਗੱਟਾ, ਤੇ ਫਿਰ ਵਧੀਆ ਦੁੱਧ ਲਾ ਲੂਗੀ, ਹਵਾਨਾ ਬਣਾ ਲੂਗੀ। ਹਜੇ ਤਿੱਕਰ ਜੀ ਇੰਨਾ ਨਹੀਂ ਲਾਇਆ ਇਹਨੇ, ਮਾੜਾ ਮੋਟਾ ਜਿਹਾ ਹੀ ਲਾਇਆ ਹੋਰ ਹਜੇ ਤਿੱਕਰ ਤਾਂ।
ਕੁਛ ਨਹੀਂ ਮਾਈ ਹੁੰਦਾ।
ਚਲੋ ਜੀ, ਆਪਾਂ ਗੁੰਨ ਲਈਏ ਆਟਾ, ਫਿਰ ਦੁੱਧ ਪਾਉਂਦੀ ਆ ਮੈਂ, ਕੜੀ ਜਾਂਦਾ ਦੁੱਧ। ਲਓ ਜੀ, ਸੁੱਕ ਸੱਕ ਸੱਟ ਰੱਖੀ, ਬਸ ਖਲਿਆਰਨ ਵਾਲੀ ਹੈ। ਸਾਡਾ ਤਾਂ ਨਾ ਆਹ ਬਾਹਲਾ ਨਿੱਘਾ ਪਸ਼ੂਆਂ ਵਾਲਾ, ਕਿਉਂਕਿ ਇੱਧਰ ਤੂੜੀ ਵਾਲਾ, ਨਾਲ ਤੂੜੀ ਦੀ ਗਰਮੈਸ਼ ਹੋ ਜਾਂਦੀ ਹੈ, ਤੇ ਬਾਹਲਾ ਜਾਂ ਬਹੁਤ ਜ਼ਿਆਦਾ ਨਿੱਘਾ, ਜਮਾਂ ਨਹੀਂ ਪਸ਼ੂ ਖੁਰਵੜ ਕਰਦੇ, ਐ ਆਰਾਮ ਨਾਲ ਬੈਠੇ ਰਹਿੰਦੇ ਵਧੀਆ।
ਲੋ ਜੀ, ਤੱਤਾ ਪਾਣੀ ਪਿਆਉਣੇ ਆ ਪਸ਼ੂਆਂ ਨੂੰ, ਦੋ ਦੋ ਤਿੰਨ ਤਿੰਨ ਲੀਟਰ ਤੱਤੇ ਦੇ ਪਾ ਕੇ।
ਮੈਂ ਕਿਹਾ ਚੱਲ ਦਸ ਦਿਨ ਹੋਰ।
ਹੋਰ ਚੱਲ ਵਧੀਆ ਪੀ ਲੈਂਦੀਆਂ ਵਧੀਆ। ਸਾਡਾ ਤਾਂ ਜੀ ਸਾਰਾ ਕੰਮ ਤੱਤੇ ਪਾਣੀ ਤੇ ਚੱਲਦਾ, ਕੀ ਪੋਚੇ, ਕੀ ਭਾਂਡੇ ਤੇ ਕੀ ਕੱਪੜੇ ਝੱਲਣੇ, ਸਭ ਕੁਛ। ਪਸ਼ੂਆਂ ਨੂੰ ਪਿਆਉਣਾ, ਆਟਾ ਕੋਟਾ ਗੁੰਨਣਾ, ਸਬਜ਼ੀ 'ਚ ਪਾਉਣਾ। ਤੱਤੇ ਪਾਣੀ ਬਿਨਾਂ ਤਾਂ ਠੰਡ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ। ਲਓ ਜੀ, ਗੁੰਨ ਲਈਏ ਆਟਾ ਆਪਾਂ। ਟਾਈਮ ਤਾਂ ਹਜੇ ਛੇ ਵਜੇ ਨਹੀਂ, ਪੌਣੇ ਕੁ ਛੇ ਦਾ ਹੋ ਗਿਆ ਤੇ ਪਰ ਹੁਣ ਮੌਸਮ ਖਰਾਬ ਆ ਨਾ ਦੋ ਤਿੰਨ ਦਿਨਾਂ ਦਾ, ਤੇ ਹੋਰ ਹੀ ਹੋ ਜਾਂਦਾ। ਦੇਖੋ ਕਿਵੇਂ ਜੀ ਕਸਮੈਲਾ ਜਿਹਾ ਦਿਨ ਹੋਇਆ ਪਿਆ। ਤੇ ਚਲੋ ਜੀ, ਆਟਾ ਗੁੰਨ ਲਾ ਮੈਂ, ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਦੁੱਧ ਦਾ ਸਾਂਭਤਾ ਤੇ ਆਟਾ ਕੋਟਾ ਗੁੰਨਣ ਲੱਗ ਗਏ। ਅੱਜ ਸੂ ਮੈਂ ਵੇਖੀਆਂ ਵੀ ਡੱਬੇ 'ਚ ਕੁੱਤਿਆਂ ਨੂੰ ਹੈਗੀਆਂ ਕਿ ਨਹੀਂ। ਹੂੰ
ਹੂੰ
ਕਿਤੇ ਆਟਾ ਵੀ ਥੋੜਾ ਹੋਵੇ। ਹੂੰ
ਹੋਰ ਗੁੰਨ ਲਈ।
ਬੀਬੀ ਨੂੰ ਕਹਿਣਾ, ਮੰਮੀ ਕੀ ਕਰਦੀ ਹੈ? ਮੈਂ ਲੱਗਦਾ ਹੋਣਗੀਆਂ ਅੱਜ ਦੁਪਹਿਰੇ ਕਿਸੇ ਨੇ ਨਹੀਂ ਖਾਧੀ। ਇੱਕ ਤਾਂ ਜੀ ਸੜਕ ਦੇ ਸੂਟਾਂ ਤੇ ਚੁੰਨੀ ਨਹੀਂ ਖੜਦੀ।
ਚਾਕਲੇਟ ਖਾ ਲਓ ਜੀ ਸਾਰੇ।
ਕਿਹੜੀ ਲੈ ਹੰਗਰ ਹੰਗ ਹੰਕ
ਹੰਕ ਹੰਕ ਹੈ। ਹੰਕ ਹੰਗਰ।
ਲਓ ਜੀ, ਬਸ ਆਟਾ ਗੁੰਨ ਕੇ ਲੱਗਦੇ ਆ ਰੋਟੀ। ਟਾਈਮ ਹੋ ਗਿਆ ਭਾਈ ਸਵਾ ਛੇ ਦਾ। ਲਓ ਜੀ, ਆਪਾਂ ਲੱਗ ਗਏ ਰੋਟੀਆਂ ਤੇ ਟਾਈਮ ਕਾਫੀ ਹੋ ਗਿਆ, ਸਾਢੇ ਛੇ ਦਾ ਟਾਈਮ ਹੋ ਗਿਆ ਹੋਊਗਾ। ਤੇ ਡਾਲੀ ਵਾਲਾ ਬਾਬਾ ਆ ਕੇ ਰੋਟੀ ਵੀ ਲੈ ਗਿਆ ਪ੍ਰਸ਼ਾਦਾ। ਬਸ ਡੈਡੀ ਹੋਰਾਂ ਨੂੰ ਫੜਾਉਣਾ, ਹੁਣ ਖਾ ਲੈਣੇ। ਤੁਸੀਂ ਵੀ ਖਾ ਲਓ ਜੀ ਸਾਰੇ ਜਣੇ ਆ ਕੇ ਗੋਭੀ ਨਾਲ ਰੋਟੀ।
ਬਾਪੇ ਆਲੂਆਂ ਦੀ ਦਾਲ
ਹੋਰ
ਖਾਉ ਸਵਾਦਾਂ ਨਾਲ।
ਖਿੱਲਾ ਖਾ ਲਓ ਜੀ, ਬਾਬਾ ਦੇ ਕੇ ਗਿਆ। ਅਸੀਂ ਥੋੜੀਆਂ ਦੇ ਕੇ ਜਾਂਦਾ ਹੁੰਦਾ, ਰੋਟੀ ਤੋਂ ਬਾਅਦ ਖਾ ਦੋ ਦੋ ਤਿੰਨ ਤਿੰਨ ਕਰ ਲੈਂਦੇ ਹਾਂ ਰੋਟੀ ਖਾ ਕੇ।
ਮੈਂ ਤਾਂ ਹੁੰਦਾ ਡੰਗ ਸਾਡਾ
ਹੋਰ ਇੰਨਾ ਮੂੰਹ ਜਿਹਾ ਨਹੀਂ ਮੱਚਦਾ।
ਕਰੀ ਤਾਂ ਬਾਬਾ
ਚਲੋ ਜੀ, ਇਸ ਦੇ ਨਾਲ ਆਪਾਂ ਛੋਟੀ ਜਿਹੀ ਵੀਡੀਓ ਦਾ ਵੀ ਕਰਦੇ ਹਾਂ ਇੱਥੇ ਐਂਡ। ਜਿੰਨਾ ਕੁ ਹੋ ਸਕਿਆ ਤੁਹਾਡੇ ਨਾਲ ਕੰਮ ਧੰਦੇ ਕੀਤੇ ਆਪਾਂ ਸ਼ੇਅਰ ਜੀ।
ਲੈ
ਤੇ ਬਾਕੀ ਜੇ ਕਿਸੇ ਦਾ ਨਾਮ ਬੋਲਣ ਕੰਨੋਂ ਰਹਿ ਗਿਆ ਹੋਵੇ ਤਾਂ ਜੀ ਕੱਲ੍ਹ ਵਾਲੀ ਵੀਡੀਓ 'ਚ ਬੋਲ ਦਾਂਗੇ।
ਤਾਂ ਕਹਾਂਗੇ।
ਤੇ ਚਲੋ ਜੀ, ਸਾਰਿਆਂ ਨੂੰ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਨੇ ਰੋਟੀ ਖਾਣੀ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।